ਸ਼੍ਰੋਮਣੀ ਅਕਾਲੀ ਦਲ ਦਾ ਜ਼ਬਰਦਸਤ ਪ੍ਰਦਰਸ਼ਨ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਘੇਰਿਆ ਡੀਸੀ ਦਫ਼ਤਰ।
ਲੋਕਤੰਤਰ ਦੀ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪੰਚਾਇਤੀ ਚੋਣਾਂ 'ਚ ਧਾਂਦਲੀਆਂ ਦੇ ਲਾਏ ਇਲਜ਼ਾਮ।
ਪੰਚਾਇਤੀ ਕਾਗਜ਼ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ।
ਜੀ ਹਾਂ, ਪੰਚਾਇਤੀ ਚੋਣਾਂ ਦੌਰਾਨ ਹੋਈਆਂ ਕਥਿਤ ਧਾਂਦਲੀਆਂ ਤੇ ਜ਼ਿਲ੍ਹਾ ਮੁਕਤਸਰ ਸਾਹਿਬ ਦੀਆਂ ਵੱਖ-ਵੱਖ ਗ੍ਰਾਮ ਪੰਚਾਇਤਾਂ 'ਚ ਸਰਪੰਚ ਦੇ ਅਹੁਦੇ ਦੇ ਲਈ ਦਾਅਵੇਦਾਰ ਬਣੇ ਵਿਰੋਧੀ ਧਿਰਾਂ ਦੇ ਆਗੂਆਂ ਦੀਆਂ ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਰੱਦ ਕੀਤੇ ਜਾਣ ਦੇ ਵਿਰੋਧ 'ਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੁਕਤਸਰ 'ਚ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੀ ਅਗਵਾਈ ਖੁਦ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤੀ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਡੀਸੀ ਦਫ਼ਤਰ ਚੌਂਕ 'ਚ ਧਰਨਾ ਦਿੱਤਾ ਗਿਆ।
ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਮੌਕੇ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਸੀ ਕਿ ਉਹਨਾਂ ਨੇ ਆਪਣੇ ਸਿਆਸੀ ਜੀਵਨ 'ਚ ਅਜਿਹਾ ਪਹਿਲੀ ਵਾਰ ਵੇਖਿਆ ਹੈ ਕਿ ਚੋਣ ਨਿਸ਼ਾਨ ਅਲਾਟ ਹੋਣ ਤੋਂ ਬਾਅਦ ਵੀ ਨਾਮਜ਼ਦਗੀਆਂ ਰੱਦ ਕੀਤੀਆਂ ਗਈਆਂ ਹੋਣ, ਉਹ ਵੀ ਸਿਰਫ ਸਰਕਾਰ ਦੇ ਕਹਿਣ ਤੇ ਆਪਣੇ ਚਹੇਤਿਆਂ ਨੂੰ ਜਿਤਾਉਣ ਦੇ ਲਈ।
ਐਡਾ ਗੁੰਡਾਗਰਦੀ ਅੱਜ ਤੱਕ ਨਹੀਂ ਦੇਖੀ ਜਿੰਨੀ ਆ ਝਾੜੂ ਵਾਲਿਆਂ ਨੇ ਕੀਤੀ ਹੈ। ਗਿੱਦੜਬਾਹਾ ਇਲੈਕਸ਼ਨ ਹਾਰ ਗਏ ਹੈ। ਆ ਜਿਹੜੇ ਇਹਨਾਂ ਨੇ ਸਰਪੰਚ ਬਣਾਏ ਆ, ਸਰਪੰਚ ਨਹੀਂ ਹੈ, ਆ ਡਿਕਟੇਟਰ ਵਾਂਗੂ ਤੋਂ ਕੀਤੇ ਗਏ ਆ। ਪੰਜਾਬ ਉਹ ਪਿੰਡਾਂ ਦੇ ਲੋਕ ਉਹਨਾਂ ਨੂੰ ਮੰਨਣਗੇ ਨਹੀਂ ਸਰਪੰਚ, ਇਸ ਕਰਕੇ ਕਾਗਜ਼ੀ ਸਰਪੰਚ ਹੈ। ਤੇ ਮੈਂ ਤੁਹਾਨੂੰ ਅੱਜ ਦੱਸਦਾ, ਜਿਸ ਦਿਨ ਸਰਕਾਰ ਬਦਲੀ ਆ ਸਾਰੇ ਚੀਜ਼ ਦੀ ਇਨਕੁਆਇਰੀ ਹੋਊਗੀ ਤੇ ਸਾਰੇ ਅਫਸਰਾਂ ਤੇ ਕੇਸ ਕੀਤਾ ਜਾਊਗਾ ਫਰਾਡ ਦਾ, ਕਨਸਟੀਟਿਊਸ਼ਨ ਦੇ ਧੱਕਾ ਲਾਉਣ ਦਾ, ਤੇ ਕ੍ਰਿਮੀਨਲ ਕੇਸਸ ਹੋਣਗੇ।
ਜੀ ਹਾਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਸਭ ਨੂੰ ਲੈ ਕੇ ਡੀਸੀ ਨੂੰ ਸ਼ਿਕਾਇਤ ਵੀ ਦਿੱਤੀ ਗਈ ਤੇ ਨਾਲ ਹੀ ਉਹ ਇਸ਼ਾਰਿਆਂ ਇਸ਼ਾਰਿਆਂ 'ਚ ਨਵੇਂ-ਨਵੇਂ ਅਕਾਲੀ ਤੋਂ ਝਾੜੂ ਵਾਲੇ ਬਣੇ ਇੱਕ ਆਗੂ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਇਹਨਾਂ ਤਮਾਮ ਧੱਕੇਸ਼ਾਹੀਆਂ ਦਾ ਜਵਾਬ ਗਿੱਦੜਬਾਹਾ ਦੇ ਲੋਕ ਜ਼ਿਮਨੀ ਚੋਣ ਦੌਰਾਨ ਜ਼ਰੂਰ ਦੇਣਗੇ। ਇੱਥੇ ਤਾਂ ਨੋਮੀਨੇਸ਼ਨਸ ਧੱਕੇ ਦੇ ਨਾਲ ਰੱਦ ਕਰਵਾਈਆਂ ਜਾ ਰਹੀਆਂ ਨੇ, ਪਰ ਗਿੱਦੜਬਾਹਾ 'ਚ ਨੋਮੀਨੇਸ਼ਨ ਰੱਦ ਨਹੀਂ ਹੋਣੀ ਅਤੇ ਜੇਕਰ ਲੋੜ ਪਈ ਤਾਂ ਉਹ ਇਸ ਮਾਮਲੇ ਨੂੰ ਹਾਈ ਕੋਰਟ ਤੱਕ ਲੈ ਕੇ ਜਾਣਗੇ।
ਮੇਰੇ ਸਿਆਸੀ ਜੀਵਨ ਵਿੱਚ ਤੇ ਮੈਨੂੰ ਲੱਗਦਾ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕਾਗਜ਼ ਦਾਖਲ ਹੋਣ ਤੋਂ ਬਾਅਦ, ਸਕਰੂਟਨੀ ਹੋਣ ਤੋਂ ਬਾਅਦ, ਵਾਪਸੀ ਤੋਂ ਬਾਅਦ ਫਿਰ ਕਾਗਜ਼ ਰੱਦ ਕੀਤੇ। ਐਜੀ ਮਿਸਾਲ ਮੈਂ ਅੱਜ ਤੱਕ ਨਹੀਂ ਦੇਖੀ।
ਕਾਨੂੰਨ ਦੀਆਂ ਧੱਜੀਆਂ ਉਡਾਉਂਦੇ। ਮੈਨੂੰ ਤਾਂ ਹੈਰਾਨੀ ਹੈ ਕਿ ਜਿਹੜੇ ਅਫਸਰਾਂ ਨੇ ਇਹਨਾਂ ਦੇ ਅੱਗੇ ਲੱਗੇ ਆ, ਉਹ ਬਚੂ ਹੋਊਗਾ ਕੀ ਉਹਨਾਂ ਦਾ? ਸਾਰਿਆਂ ਦੀ ਨੌਕਰੀਆਂ ਜਾਣਗੀਆਂ। ਆਹ ਜੰਗ ਇੱਥੇ ਤੱਕ ਖਤਮ ਨਹੀਂ ਹੋਣੀ। ਆਹ ਲੋਕਤੰਤਰ ਦੀ ਲੜਾਈ ਹੈ। ਆ ਗਿੱਦੜਬਾਹੇ ਵਾਲਿਆਂ ਨੇ ਸੋਚ ਲਿਆ, ਜਿਹੜਾ ਹੁਣ ਨਵੇਂ ਨਵੇਂ ਬਣੇ ਆ ਝਾੜੂ ਵਾਲੇ, ਕਿ ਜਿੱਤ ਕੇ ਹੈ ਸਾਡਾ ਹੋਰ ਲੋਕੀ ਸਾਡੇ ਨਾਲ ਜੁੜਨਗੇ। ਐ ਨਹੀਂ ਪਤਾ ਕਿ ਹੁਣ ਤਾਂ ਡੇਢ ਮਹੀਨੇ ਬਾਅਦ ਇਲੈਕਸ਼ਨ, ਮਹੀਨੇ ਬਾਅਦ ਇਲੈਕਸ਼ਨ ਹੈ ਅਸੈਂਬਲੀ ਦਾ, ਜ਼ਮਾਨਤਾਂ ਜ਼ਬਤ ਹੋਣਗੀਆਂ।
ਇਸ ਮੌਕੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਾਲ ਹੀ ਐਲਾਨ ਕੀਤਾ ਗਿਆ ਕਿ ਆਪ ਸਰਕਾਰ ਦੀਆਂ ਇਹਨਾਂ ਤਮਾਮ ਧੱਕੇਸ਼ਾਹੀਆਂ ਦੇ ਖਿਲਾਫ ਵੀਰਵਾਰ ਸਵੇਰੇ ਗਿਆਰਾਂ ਵਜੇ ਐਸਡੀਐਮ ਦਫ਼ਤਰ ਗਿੱਦੜਬਾਹਾ ਦਾ ਘਿਰਾਓ ਕੀਤਾ ਜਾਏਗਾ। ਤਾਂ ਜੀ ਹਾਂ, ਜਦੋਂ ਤੋਂ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਹੈ ਉਦੋਂ ਤੋਂ ਹੀ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲੱਗ ਰਹੇ ਨੇ। ਨਾਮਜ਼ਦਗੀਆਂ ਦੇ ਆਖਰੀ ਦਿਨ ਜੋ ਕੁਝ ਹੋਇਆ ਉਹ ਹਰ ਕਿਸੇ ਨੇ ਵੇਖਿਆ। ਬਸ ਹੁਣ ਵੇਖਣਾ ਇਹ ਹੈ ਕਿ ਵੋਟਾਂ ਵਾਲੇ ਦਿਨ ਕੀ ਹੁੰਦਾ ਹੈ। ਮਲੋਟ ਤੋਂ ਚੇਤਨ ਭੂਰਾ ਦੀ ਰਿਪੋਰਟ, P T C news.